ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਕੋਟ ਬੁੱਢੇ ਦੀਆਂ ਬੇਕਾਂ ਜੀ, ਪਿੰਡ ਵਾਂ ਤਾਰਾ ਸਿੰਘ ਸੰਗਤ ਲੱਗੀ ਆ, ਆਣ ਕੇ ਆਵੇ ਸੇਵਾ ਕਰਨ ਲਈ ਆ। ਸਮਾਨ ਸਾਰੇ ਡੁੱਬ ਗਏ ਆ। ਹੁਣ ਕੋਈ ਸਿੰਘ ਜਿਹੜੇ ਸੇਵਾ ਵਾਲੇ ਉਹ ਇੱਥੇ ਪਹੁੰਚਣ। ਆਹ ਵੇਖੋ।
ਕਰ ਦਿਓ ਉੱਤੇ ਰਜਾਈਆਂ ਰਜੂਈਆਂ ਸੁੱਟ ਕੇ ਬੰਦ ਕਰ ਦਿਓ, ਬੰਦ ਹੀ ਕਰ ਦਿਓ ਫਨਾ ਫਿਰ।
ਬੈੱਡਾਂ ਦੇ
ਬਾਹਰ ਵਿੱਚੋਂ ਸੁੱਕੀ ਗਈ।
ਕਿਤਾਬਾਂ, ਬੱਚਿਆਂ ਦੀਆਂ ਕਿਤਾਬਾਂ ਸਾਰੀਆਂ ਭਿੱਜ ਗਈਆਂ।
ਆਹ ਕਈ ਰਜਾਈਆਂ ਉੱਚੇ ਥਾਂ ਗਿੱਲੀਆਂ ਹੋਈਆਂ ਕਈ।
ਇਹ ਸੰਗਤ ਵਾਂ ਤਾਰਾ ਸਿੰਘ, ਪਿੰਡ ਵਾਂ ਤਾਰਾ ਸਿੰਘ ਤੋਂ ਸੇਵਾ ਕਰਨ ਲਈ ਆ। ਆਹ ਤਿੰਨ ਤਿੰਨ ਫੁੱਟ ਪਾਣੀ ਇੱਥੇ ਚੜ੍ਹਿਆ ਸੀ। ਗਰੀਸ ਵਾਲੀ ਸੰਗਤ, ਬਾਹਰ ਵਾਲੀ ਸੰਗਤ ਨੂੰ ਬੇਨਤੀ ਹੈ ਵੀ ਇਹਨਾਂ ਦੀ ਹੈਲਪ ਕੀਤੀ ਜਾਵੇ। ਇਹ ਚੀਮਾ ਸਾਹਿਬ, ਬਿੱਟੂ ਸਾਹਿਬ ਦੇ ਸਹਿਯੋਗ ਨਾਲ ਸੰਗਤ ਲੱਗੀ ਇੱਥੇ। ਆਹ ਵੇਖੋ ਰਸੋਈਆਂ ਦੇ ਹਾਲ।